ਆਰਟਿਸਟ ਬਣਨ ਦਾ, ਕਹਿ ਲਓ ਵੀ ਆਰਟ ਕਰਨ ਦਾ ਸੁਪਨਾ ਕਦ ਤੋਂ ਤੁਹਾਡਾ ਜਾਗਿਆ, ਵੀ ਕਹਿ ਲਓ ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ ਇਹ ਕੰਮ ਕਰਨ ਦੀ?
ਇਹ ਮੈਂ ਪਹਿਲੀ ਆਰਟ ਬਣਾਈ ਸੀਗੀ, ਉਹ ਮਤਲਬ ਮੈਂ ਵੈਸੇ ਹੀ ਬਣਾਈ ਸੀਗੀ, ਉੱਦਾਂ ਹੀ ਮਤਲਬ ਫਰੀ ਸੀਗਾ।
ਅੱਛਾ ਜੀ।
ਉਹ ਪਹਿਲੀ ਆਰਟ ਮਤਲਬ ਵਧੀਆ ਬਣ ਗਈ ਸੀਗੀ। ਉਹ ਮਤਲਬ ਮੇਰੇ ਜਿਹੜੇ ਭਰਾ ਭਰੂ ਸੀ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਉਹਨਾਂ ਨੇ ਦੇਖ ਕੇ ਉਹ ਕਹਿੰਦੇ ਵੀ ਤੂੰ ਬਣਾ ਸਕਦਾ, ਮਤਲਬ ਤੂੰ ਹੋਰ ਬਣਾਇਆ ਕਰ ਥੋੜ੍ਹਾ ਜਿਹਾ। ਹੁਣ ਸਾਲ ਹੋ ਗਿਆ, ਹੁਣ ਮਤਲਬ ਮੇਰੀ ਡਰਾਇੰਗ ਆ ਥੋੜ੍ਹੀ ਅੱਗੇ ਵਧੀਆ ਹੋ ਗਈ।
ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ, ਵੀ ਤੁਸੀਂ ਕਹਿ ਨਹੀਂ ਸਕਦੇ ਵੀ ਇੰਨੀ ਛੋਟੀ ਉਮਰ ਦਾ ਮੁੰਡਾ ਜਿਹੜਾ ਕਿ ਉਹ ਇੰਨੀ ਸਫਾਈ ਨਾਲ ਕਲਾਕਾਰੀ ਕਰ ਰਿਹਾ। ਪੋਸਟਰ ਇਹ ਕਦੋਂ ਬਣਾਇਆ ਹੋਇਆ?
ਇਹ ਪੋਸਟਰ ਮਤਲਬ ਸਭ ਤੋਂ ਪਹਿਲੇ ਜਿਹੜੇ ਸਿੰਗਰ ਦੀ ਬਣਾਈ ਸੀ, ਮੈਂ ਸਭ ਤੋਂ ਪਹਿਲਾਂ ਇਹੀ ਸਿੰਗਰ ਦੀ ਬਣਾਈ ਸੀਗੀ।
ਉਸ ਵੈਸੇ ਕਿਹੜੇ ਕਿਹੜੇ ਮੀਨਸ ਪੈਨਸਲ ਕਲਰ ਹੋ ਗਏ, ਕਿਹੜੇ ਕਿਹੜੇ ਯੂਜ਼ ਕਰਨ, ਦੱਸੋ ਇੱਕ ਵਾਰੀ।
ਪੈਨਸਲ ਕਲਰ ਹੋ ਗਏ, ਵਾਟਰ ਕਲਰ ਹੋ ਗਏ, ਬਾਕੀ ਆਪਾਂ ਯੂਜ਼ ਕਰੀਦੇ ਕਰਿਓਨ ਵੀ ਯੂਜ਼ ਕਰ ਲਈਦੀ ਆ। ਬਾਕੀ ਪੈਨਸਲਸ ਦਾ ਹੁੰਦਾ ਕੰਮ, ਪੈਨਸਲ ਹੋ ਗਏ, ਮੇਨ HB pencil ਹੋ ਗਈਆਂ, ਚਾਰਕੋਲ ਵਗੈਰਾ, ਪਾਊਡਰ ਪੂਡਰ ਹੁੰਦੇ ਆ। ਕੀ ਆਪਣੇ ਪੈਨਸਲ ਕਲਰਸ ਨੇ ਥੋੜ੍ਹੇ ਜਿਹੇ ਇਹਦੇ ਵਿੱਚ, ਆਪਣੇ ਚਾਰਕੋਲ ਪੈਨਸਲਸ ਆ, ਕੋਲੇ ਦੀਆਂ ਬਣੀਆਂ ਹੁੰਦੀਆਂ ਨੇਗੀਆਂ, ਉਹ ਮਤਲਬ ਬਹੁਤ ਮਤਲਬ ਆਪਾਂ ਨੂੰ ਸ਼ੇਡਿੰਗ ਦੇ ਵਿੱਚ ਵਧੀਆ ਆਪਾਂ ਨੂੰ ਦਿੰਦੇ ਆ।
ਸ਼ੇਡਿੰਗ।
ਅਤੇ ਬਲੈਂਡਿੰਗ ਟੂਲਸ ਹੁੰਦੇ ਆ, ਇਹ ਆਪਣੇ ਪੈਨਸਲਸ ਹੋ ਗਈਆਂ। ਮਤਲਬ ਅੱਗੇ ਜਾ ਕੇ ਆਪਾਂ ਕਾਲਜ ਸਟੱਡੀ ਉਸ ਹਿਸਾਬ ਕਰਨੀ ਆ ਨਾ, ਫਾਈਨ ਆਰਟ ਕਰੂੰਗਾ, ਉਹਨਾਂ ਦਾ ਅੱਗੇ ਡਿਪਲੋਮਾ ਵਗੈਰਾ ਕਰੂੰਗਾ, ਹੌਲੀ ਹੌਲੀ ਅੱਗੇ ਆ ਕੇ ਪ੍ਰੋਫੈਸ਼ਨਲ, ਮਤਲਬ ਕਾਲਜ 'ਚ ਪ੍ਰੋਫੈਸਰ ਲੱਗਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਕਹਿੰਦੇ ਵੀ ਆਰਟ ਜਿਹੜੀ ਕੀ ਹੈ ਉਮਰ ਵੇਖ ਕੇ ਨਹੀਂ ਆਉਂਦੀ ਤੇ ਇਹਦਾ ਕੋਈ ਖਾਸ ਟਿਕਾਣਾ ਨਹੀਂ ਹੁੰਦਾ, ਕਿਸੇ ਕੋਲ ਵੀ ਆ ਸਕਦੀ ਹੈ ਤੇ ਇਹ ਗੋਡ ਗਿਫਟ ਹੀ ਹੁੰਦਾ। ਤੇ ਅੱਜ ਆਪਾਂ ਇੱਕ ਐਸੇ ਹੀ ਸ਼ਖਸ ਨਾਲ ਮਿਲਾਂਗੇ ਤੇ ਟੀਨ ਏਜ ਦਾ ਮੁੰਡਾ ਹੈ, ਤੇ ਆਓ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ, ਉਹ ਤੋਂ ਪੁੱਛਦੇ ਹਾਂ ਵੀ ਉਹਨੂੰ ਆਰਟਿਸਟ ਬਣਨ ਦਾ ਸੁਪਨਾ ਕਿੱਥੋਂ ਆਇਆ ਤੇ ਉਹਨੇ ਕੰਮ ਇਹ ਕਰਨਾ ਕਦੋਂ ਤੋਂ ਸ਼ੁਰੂ ਕੀਤਾ। ਆਓ ਆਪਾਂ ਉਹਦੇ ਕੋਲ ਚੱਲਦੇ, ਨਾਲੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਆਪਣੇ ਨਾਲ ਗੱਲਬਾਤ ਦਾ ਵੀ ਮੌਕਾ ਦਿੱਤਾ। ਤੇ ਆਪਣਾ ਨਾਮ ਦੱਸੋ ਸਭ ਤੋਂ ਪਹਿਲਾਂ ਕੀ ਹੈ?
ਅਰਸ਼ਦੀਪ ਸਿੰਘ ਬੋਬੀ।
ਤੇ ਤੁਹਾਨੂੰ ਆਰਟਿਸਟ ਬਣਨ ਦਾ, ਕਹਿ ਲਓ ਵੀ ਆਰਟ ਕਰਨ ਦਾ ਸੁਪਨਾ ਕਦ ਤੋਂ ਤੁਹਾਡਾ ਜਾਗਿਆ, ਵੀ ਕਹਿ ਲਓ ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ ਇਹ ਕੰਮ ਕਰਨ ਦੀ?
ਇਹ ਮੈਂ ਪਹਿਲੀ ਆਰਟ ਬਣਾਈ ਸੀਗੀ, ਉਹ ਮਤਲਬ ਮੈਂ ਵੈਸੇ ਹੀ ਬਣਾਈ ਸੀਗੀ, ਉੱਦਾਂ ਹੀ ਮਤਲਬ ਫਰੀ ਸੀਗਾ।
ਅੱਛਾ ਜੀ।
ਉਹ ਪਹਿਲੀ ਆਰਟ ਮਤਲਬ ਵਧੀਆ ਬਣ ਗਈ ਸੀਗੀ। ਉਹ ਮਤਲਬ ਮੇਰੇ ਜਿਹੜੇ ਭਰਾ ਭਰੂ ਸੀ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਉਹਨਾਂ ਨੇ ਦੇਖ ਕੇ ਉਹ ਕਹਿੰਦੇ ਵੀ ਤੂੰ ਬਣਾ ਸਕਦਾ, ਮਤਲਬ ਤੂੰ ਹੋਰ ਬਣਾਇਆ ਕਰ ਥੋੜ੍ਹਾ ਜਿਹਾ, ਮਤਲਬ ਅੱਗੇ ਚੈਨਲ ਬਣਾ ਆਪਦਾ, ਮਤਲਬ ਹੌਲੀ ਹੌਲੀ ਅੱਗੇ ਜਾ ਕੇ ਕੀ ਪਤਾ ਤੇਰਾ ਮਸ਼ਹੂਰ ਹੋ ਜਾਵੇਂ ਤੂੰ। ਇਸ ਕਰਕੇ ਮੈਂ ਥੋੜ੍ਹਾ ਜਿਹਾ ਹੁਣ ਆਪਦਾ ਕੰਮ ਸ਼ੁਰੂ ਕੀਤਾ। ਹੁਣ ਸਾਲ ਹੋ ਗਿਆ, ਹੁਣ ਮਤਲਬ ਮੇਰੀ ਡਰਾਇੰਗ ਆ ਥੋੜ੍ਹੀ ਅੱਗੇ ਵਧੀਆ ਹੋ ਗਈ।
ਤੇ ਤੁਹਾਨੂੰ ਯਾਨੀ ਕਿ ਪ੍ਰੋਪਰਲੀ ਹਾਲੇ ਕਹਿ ਲਈਏ ਵੀ 1 ਸਾਲ ਹੋ ਗਿਆ ਹੈ ਨਾ? ਤੇ ਤੁਸੀਂ ਕਿਤੇ ਕਲਾਸਿਸ ਵਗੈਰਾ ਵੀ ਲਈਆਂ ਇਸ ਚੀਜ਼ ਦੀਆਂ?
ਨਹੀਂ, ਕਲਾਸਿਸ ਤਾਂ ਨਹੀਂ ਲਈਆਂ ਹੈਗੀਆਂ ਹਜੇ ਤੱਕ। ਹਜੇ ਤੱਕ ਤਾਂ ਆਪ ਹੀ ਸਿੱਖਦਾ, ਮਾੜਾ ਮੋਟਾ ਦੇਖ ਲਈਦਾ ਵੈਸੇ ਤਾਂ ਮੋਬਾਈਲ ਮੋਬਾਈਲ ਤੋਂ, ਉੱਦਾਂ ਦਾ ਵੈਸੇ ਆਪ ਹੀ ਸਿੱਖੀ ਦਾ।
ਜਿੱਦਾਂ ਯਾਨੀ ਕਹਿ ਲਓ ਵੀ YouTube ਤੋਂ ਦੇਖ ਕੇ ਜਿਹਨੂੰ ਕਹਿ ਲਓ ਥੋੜ੍ਹਾ ਬਹੁਤਾ, ਹੈ ਨਾ?
ਹਾਂਜੀ ਹਾਂਜੀ।
ਤੇ ਸਾਨੂੰ ਆਪਣੀ ਥੋੜ੍ਹੀ ਆਰਟ ਦਿਖਾਓ ਵੀ ਅਸੀਂ ਆਪਣੀ ਆਡੀਅੰਸ ਨੂੰ ਦਿਖਾ ਸਕੀਏ ਵੀ ਤੁਸੀਂ ਕੀ ਕੀ ਚੀਜ਼ਾਂ ਬਣਾਈਆਂ ਹੋਈਆਂ ਨੇ, ਕੀ ਆਰਟ ਕੀਤਾ। ਤੇ ਦਿਖਾਓ ਸਭ ਤੋਂ ਪਹਿਲਾਂ ਸਾਨੂੰ ਕੀ ਕੁਛ ਹੈਗਾ ਆਪਣੇ ਕੋਲ। ਸਾਨੂੰ ਦੱਸਦੇ ਰਹੋ ਵੀ ਇਹ ਆਰਟ ਕਿਸ ਚੀਜ਼ ਦੀ ਹੈਗੀ ਹੈ ਨਾ ਜੀ।
ਇਹ ਆਪਣੇ ਜਿਹੜੇ ਐਸਟ੍ਰੋਲੋਜਰ ਹੁੰਦੇ ਆ, ਜਿਹੜੇ ਸਪੇਸ ਪੂਸ ਦੇ ਕੰਮ, ਸਪੇਸ 'ਚ ਕੰਮ ਕਰਦੇ ਆ, ਉਹਨਾਂ ਦੇ ਲਈ ਉਹ ਆਰਟ ਇਹ।
ਅੱਛਾ ਜੀ। ਦਿਖਾਓ ਇੱਕ ਵਾਰੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਵੀ ਤੁਸੀਂ ਕਹਿ ਨਹੀਂ ਸਕਦੇ ਵੀ ਇੰਨੀ ਛੋਟੀ ਉਮਰ ਦਾ ਮੁੰਡਾ ਜਿਹੜਾ ਕਿ ਉਹ ਇੰਨੀ ਸਫਾਈ ਨਾਲ ਕਲਾਕਾਰੀ ਕਰ ਰਿਹਾ। ਸਰ, ਦੂਜੇ ਆਪਾਂ ਪੋਸਟਰ ਵੱਲ ਚੱਲਦੇ ਹਾਂ, ਇਹ ਕਿਸ ਚੀਜ਼ ਦਾ ਜੀ?
ਇਹ ਹੈਗਾ ਜੀ, ਇਹਦਾ ਹਜੇ ਪੱਕਾ ਪਤਾ ਨਹੀਂ, ਵੈਸੇ ਹੀ ਮਤਲਬ ਮੈਂ ਉੱਦਾਂ ਹੀ ਚੱਕਦਾ ਹੁੰਦਾ ਹਜੇ ਤਾਂ।
ਇਲਸਟ੍ਰੇਸ਼ਨ ਹੈ ਯਾਨੀ ਕਿ, ਹੈ ਨਾ ਪ੍ਰੋਪਰ?
ਹਾਂਜੀ, ਇਲਸਟ੍ਰੇਸ਼ਨ ਆ ਵਗੈਰਾ।
ਯਾਨੀ ਕਿ ਇਹਦਾ ਕੁਝ ਹੁੰਦਾ ਪਰ ਹਾਂ ਵੀ ਸਿਰਫ ਹੱਥ ਸਾਫ਼ ਕਰਨ ਵਾਸਤੇ।
ਪ੍ਰੋਪਰ ਨਹੀਂ ਹੈ। ਹਾਂਜੀ, ਹੱਥ ਸਾਫ਼ ਕਰਨ ਲਈ ਬਣਾਉਣਾ ਇਹ।
ਤੇ ਅਗਲਾ ਦਿਖਾਓ ਸਰ।
ਅਗਲਾ।
ਓਏ ਹੋਏ ਹੋਏ, ਕਿਆ ਬਾਤ ਹੈ! ਇਹ ਸਰ ਡੈਫੀਨੇਸ਼ਨ ਬਹੁਤ ਸੋਹਣੀ ਦਿੱਤੀ ਹੋਈ ਹੈ, ਕੀ ਚੀਜ਼ ਹੈ ਇਹ ਦੱਸੋ ਥੋੜ੍ਹਾ ਜਿਹਾ।
ਇਹ ਵੀ ਵੈਸੇ ਉੱਦਾਂ ਹੀ ਚੱਕੀ ਸੀਗੀ ਵੈਸੇ ਇਲਸਟ੍ਰੇਸ਼ਨ, ਹਜੇ ਮੈਨੂੰ ਪੱਕਾ ਤਾਂ ਹਜੇ ਇੰਨਾ ਪਤਾ ਨਹੀਂ ਹੈਗਾ ਨਾ।
ਹੂੰ
ਵੈਸੇ ਹੀ ਚੱਕਦਾ ਇਲਸਟ੍ਰੇਸ਼ਨਸ।
ਚਲੋ ਉਹ ਤਾਂ ਠੀਕ ਹੈ ਵੀ ਇਹ ਜਿਹੜਾ ਪਲਾਸਟਿਕ ਇਫੈਕਟ ਦਿੱਤਾ ਹੋਇਆ ਸਾਰਾ, ਇਹ ਕਿਸ ਹਿਸਾਬ ਨਾਲ ਦਿੱਤਾ ਹੋਇਆ?
ਹਾਂਜੀ। ਇਹ ਮਤਲਬ ਥੋੜ੍ਹੇ ਸ਼ੇਡ ਸ਼ੂਡ ਮਤਲਬ ਆਪਾਂ ਨੂੰ ਸਿੱਖਣਾ ਪੈਂਦਾ, ਥੋੜ੍ਹੇ ਪ੍ਰੈਕਟਿਸ ਪ੍ਰੂਕਟਿਸ ਬਹੁਤ ਕੀਤੀ ਇਹਦੇ ਲਈ। ਮਤਲਬ ਬਾਕੀ ਐਸਟੀਮੇਸ਼ਨ ਮੇਰੀ ਥੋੜ੍ਹੀ ਜਿਹੀ ਉਹਦੇ ਹਿਸਾਬ ਨਾਲ ਬਣ ਗਈ, ਉਹ ਕਰਕੇ ਮਤਲਬ ਥੋੜ੍ਹਾ ਜਿਹਾ ਸਫਾਈ ਆ ਗਿਆ।
ਤੇ ਇਹ ਤਾਂ ਹੋ ਗਏ ਹੁਣ ਇਲਸਟ੍ਰੇਸ਼ਨਸ ਹੋ ਗਈਆਂ ਸਾਰੀਆਂ, ਹੈ ਨਾ, ਫਿਕਸ਼ਨ ਹੋ ਗਈਆਂ।
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰ ਲਈਏ ਕਲਾਕਾਰ ਦੀ, ਕਿਸੇ ਕਲਾਕਾਰ ਦਾ ਪੋਸਟਰ ਬਣਾਇਆ ਹੋਵੇ, ਉਹ ਦਿਖਾਓ ਇੱਕ ਵਾਰੀ ਸਾਨੂੰ।
ਹਾਂਜੀ ਹਾਂਜੀ। ਕਲਾਕਾਰ।
ਕਲਾਕਾਰ ਵੈਸੇ ਕਿਹੜੇ ਕਿਹੜੇ ਕਵਰ ਕਰ ਚੁੱਕੇ ਆਪਾਂ?
ਕਲਾਕਾਰ ਆਪਾਂ ਤਰਸੇਮ ਜੱਸੜ, ਸਿੱਧੂ ਮੂਸੇਵਾਲਾ ਅਤੇ ਹੁਨਰ ਸਿੱਧੂ ਹੋ ਗਿਆ, ਸ਼ੁਭ ਹੋ ਗਿਆ, ਬਸ ਹਜੇ ਤੱਕ ਇਹਨੇ ਕੀ ਬਣਾਏ ਆ।
ਤੁਹਾਡਾ ਖੁਦ ਦਾ ਪਰਸਨਲ ਫੇਵਰੇਟ ਕਿਹੜਾ ਸਿੰਗਰ ਹੈਗਾ?
ਮੇਰਾ ਸਿੱਧੂ ਮੂਸੇਵਾਲੇ।
ਸਿੱਧੂ ਮੂਸੇਵਾਲਾ।
ਹਾਂਜੀ।
ਤੇ ਸਿੱਧੂ ਮੂਸੇਵਾਲਾ ਦਾ ਪੋਸਟਰ ਦਿਖਾਓ ਵੀ, ਕਿਉਂਕਿ ਜੇ ਫੇਵਰੇਟ ਹੈ ਤੇ ਪੋਸਟਰ ਨਾ ਬਣਾਇਆ ਹੋਵੇ, ਇੱਦਾਂ ਹੋ ਨਹੀਂ ਸਕਦਾ।
ਹਾਂਜੀ। ਹਾਂ।
ਓਏ ਹੋਏ, ਇਹ ਪੋਸਟਰ ਇਹ ਕਦੋਂ ਬਣਾਇਆ ਹੋਇਆ?
ਇਹ ਪੋਸਟਰ ਮਤਲਬ ਸਭ ਤੋਂ ਪਹਿਲੇ ਜਿਹੜੇ ਸਿੰਗਰ ਦੀ ਬਣਾਈ ਸੀ ਮੈਂ, ਸਭ ਤੋਂ ਪਹਿਲਾਂ ਇਹੀ ਸਿੰਗਰ ਦੀ ਬਣਾਈ ਸੀਗੀ।
ਯਾਨੀ ਕਿ ਜਿਹੜਾ ਤੁਹਾਡਾ ਫੇਵਰੇਟ ਹੈਗਾ ਉਹਦੀ ਬਣਾਈ।
ਹਾਂਜੀ ਹਾਂਜੀ। ਫੇਵਰੇਟ।
ਇਹ ਵੇਖਣਾ ਫੋਟੋ ਕਹਿ ਲਈਏ, ਇਹ ਲੈਵਲ ਗਾਣੇ ਦੀ ਫੋਟੋ ਦੀ ਹੈ ਨਾ ਜੀ ਇਹ?
ਹਾਂਜੀ ਹਾਂਜੀ।
ਹੋਰ ਕਿਹੜੇ ਕਲਾਕਾਰ ਦੇ ਹੈਗੇ, ਉਹ ਵੀ ਦਿਖਾਓ ਸਾਨੂੰ ਇੱਕ ਵਾਰੀ।
ਇਹ ਤਰਸੇਮ ਜੱਸੜ ਦੀ ਬਣਾਈ ਸੀ ਇੱਕ।
ਤਰਸੇਮ ਜੱਸੜ। ਹੋਰ ਜੀ ਇਸ ਤੋਂ ਇਲਾਵਾ?
ਹੋਰ ਇਹ ਸ਼ੁਭ।
ਸ਼ੁਭ ਹੋ ਗਿਆ।
ਹਾਂਜੀ।
ਹੋਰ ਇੱਕ ਤੁਸੀਂ ਹੁਨਰ ਸਿੱਧੂ ਦੱਸ ਰਹੇ ਸੀਗੇ।
ਹੋਰ ਬਸ ਹੀ ਹੈ। ਹੁਨਰ ਸਿੱਧੂ, ਹਾਂਜੀ, ਹੁਨਰ ਸਿੱਧੂ ਵੀ ਹੈ।
ਹਾਂਜੀ ਹਾਂਜੀ। ਇਹ ਆਪਣੀ ਆਰਟ ਬੁੱਕ ਹੈ ਜੀ?
ਹਾਂਜੀ, ਇਹ ਆਰਟ ਬੁੱਕ ਆ।
ਇਹ ਦਿਲਜੀਤ ਦੋਸਾਂਝ ਦੀ ਫੋਟੋ। ਓਏ ਹੋਏ,
ਇਹ ਹੁਨਰ ਸਿੱਧੂ ਦੀ।
ਆਹ ਦੇਖੋ ਇੱਕ ਵਾਰੀ ਹੁਨਰ ਸਿੱਧੂ ਦੀ ਫੋਟੋ ਕਿੰਨੀ ਸ਼ਾਨਦਾਰ ਬਣਾਈ ਹੈ। ਯਾਨੀ ਕਿ ਇਹਦੇ ਵਿੱਚ ਕਲਰ ਨਾਲ ਖੇਡਿਆ ਹੋਇਆ ਹੈ ਨਾ, ਬਾਕੀ ਸਾਰੇ ਤਾਂ ਸ਼ੇਡਿੰਗ ਦੇ ਵਿੱਚ ਖੇਡ ਰਹੇ ਹੋ ਅਤੇ ਇਹ ਕਲਰ ਨਾਲ ਖੇਡਿਆ ਹੋਇਆ।
ਹਾਂਜੀ। ਇਹ ਕਲਰ ਨਾਲ ਖੇਡ।
ਅਤੇ ਆਪਾਂ ਜੇ ਗੱਲ ਕਰ ਲਈਏ ਵੀ ਕਿਹੜੇ ਕਿਹੜੇ ਤੁਹਾਡੇ ਟੂਲਸ ਨੇ ਜਿਹਨਾਂ ਅਸੀਂ ਯੂਜ਼ ਕਰ ਰਹੇ, ਇੱਕ ਵਾਰੀ ਸਾਨੂੰ ਉਹ ਵੀ ਦਿਖਾ ਦਿਓ।
ਹਾਂਜੀ। ਟੂਲਸ, ਹਾਂਜੀ ਦੇ।
ਟੂਲਸ ਵੈਸੇ ਕਿਹੜੇ ਕਿਹੜੇ, ਮੀਨਸ ਪੈਨਸਲ ਕਲਰ ਹੋ ਗਏ, ਕਿਹੜੇ ਕਿਹੜੇ ਯੂਜ਼ ਕਰਨ, ਦੱਸੋ ਇੱਕ ਵਾਰੀ।
ਹਾਂਜੀ, ਪੈਨਸਲ ਕਲਰ ਹੋ ਗਏ, ਵਾਟਰ ਕਲਰ ਹੋ ਗਏ। ਬਾਕੀ ਆਪਾਂ ਯੂਜ਼ ਕਰੀਦੇ ਕਰਿਓਨ ਵੀ ਯੂਜ਼ ਕਰ ਲਈਦੀ ਆ। ਬਾਕੀ ਪੈਨਸਲਸ ਦਾ ਹੁੰਦਾ ਕੰਮ, ਪੈਨਸਲ ਹੋ ਗਏ ਮੇਨ, HB pencil ਹੋ ਗਈਆਂ, ਚਾਰਕੋਲ ਵਗੈਰਾ, ਪਾਊਡਰ ਪੂਡਰ ਹੁੰਦੇ ਆ ਅਤੇ ਹੋਰ ਬਾਕੀ ਬਲੈਂਡਿੰਗ ਟੂਲਸ ਵਗੈਰਾ ਹੁੰਦੇ ਆ।
ਅਤੇ ਇਹ ਸਾਰਾ ਸਮਾਨ ਯਾਨੀ ਕਿ ਕਿੱਥੋਂ ਬਾਏ ਕਰਦੇ ਹੋ ਨਾ, ਮੀਨਸ ਘਰ ਦੇ ਸਪੋਰਟ ਕਰ ਰਹੇ ਇਸ ਕੰਮ ਦੇ ਵਿੱਚ?
ਹਾਂਜੀ ਹਾਂਜੀ, ਪੂਰੀ ਸਪੋਰਟ ਕਰ ਰਹੇ, ਹਾਂਜੀ।
ਚਲ ਆਓ, ਸਾਨੂੰ ਇੱਕ ਵਾਰ ਦਿਖਾਓ ਸਮਾਨ ਕੀ ਕੁਛ ਹੈਗਾ ਆਪਣੇ ਕੋਲ, ਵੀ ਇੱਕ ਵਾਰੀ ਆਡੀਅੰਸ ਨੂੰ ਵੀ ਦਿਖਾਈਏ ਵੀ ਕਿ ਇਹ ਨਹੀਂ ਗਾ ਕਿ ਆਪਾਂ ਨੂੰ ਕੋਲ ਪ੍ਰੋਪਰ ਸਮਾਨ ਹੋਣਾ ਚਾਹੀਦਾ, ਆਪਾਂ ਫੇਰ ਹੀ ਕੰਮ ਕਰ ਸਕਦੇ ਹਾਂ, ਹੈ ਨਾ। ਉਹ ਦਿਖਾਓ ਇੱਕ ਵਾਰੀ ਕੀ ਕੁਛ ਹੈਗਾ।
ਬਾਕੀ ਇਹ ਆਪਣੇ ਪੈਨਸਿਲ ਕਲਰਸ ਨੇ ਥੋੜ੍ਹੇ ਜਿਹੇ ਇਹਦੇ ਵਿੱਚ, ਆਪਣੇ ਚਾਰਕੋਲ ਪੈਨਸਲਸ ਆ, ਕੋਲੇ ਦੀਆਂ ਬਣੀਆਂ ਹੁੰਦੀਆਂ ਨੇਗੀਆਂ, ਉਹ ਮਤਲਬ ਬਹੁਤ ਮਤਲਬ ਆਪਾਂ ਨੂੰ ਸ਼ੇਡਿੰਗ ਦੇ ਵਿੱਚ ਵਧੀਆ ਆਪਾਂ ਨੂੰ ਦਿੰਦੇ ਆ।
ਸ਼ੇਡਿੰਗ।
ਅਤੇ ਬਲੈਂਡਿੰਗ ਟੂਲਸ ਹੁੰਦੇ ਆ, ਇਹ ਆਪਣੇ ਪੈਨਸਲਸ ਹੋ ਗਈਆਂ ਅਤੇ ਉਹ ਆਪਣਾ ਪਾਊਡਰ ਹੋ ਗਿਆ ਜਿਹੜਾ ਛੋਟੇ ਬੋਕਸ 'ਚ ਆ।
ਅੱਛਾ ਜੀ।
ਇਹ ਪਾਊਡਰ ਆਪ ਹੀ ਬਣਾਉਣਾ ਪੈਂਦਾ ਵੈਸੇ ਤਾਂ, ਬਾਏ ਵੀ ਕਰ ਸਕਦੇ ਹਾਂ ਆਪਾਂ ਦੂਜੀ ਤਰ੍ਹਾਂ। ਬਸ ਇਹ ਇੰਨਾ ਕੀ।
ਚਲੋ ਹੁਣ ਆਪਾਂ ਕਲਾ ਦੀ ਗੱਲ ਤੇ ਕਰ ਲਈ।
ਹਾਂਜੀ।
ਤੇ ਸਟੱਡੀ ਕੀ ਚੱਲ ਰਹੀ ਆਪਣੀ?
ਸਟੱਡੀ ਹਜੇ ਮੈਂ ਆਰਟਸ ਕਰਦਾ ਵਾਂ ਪਲੱਸ 2 ਦੇ ਵਿੱਚ। ਹਾਂਜੀ।
ਸਬਜੈਕਟ ਕਿਹੜੇ ਕਿਹੜੇ ਰੱਖੇ ਹੋਏ ਆਪਾਂ?
ਸਬਜੈਕਟ ਆਪਾਂ ਰੱਖੇ ਹੋਏ ਆ, ਇੱਕ ਸਬਜੈਕਟ ਫਿਜ਼ੀਕਲ ਐਜੂਕੇਸ਼ਨ ਰੱਖੀ ਆ, ਇੰਗਲਿਸ਼, ਹਿੰਦੀ, ਪੰਜਾਬੀ ਇਹ ਕੰਪਲਸਰੀ ਹੁੰਦੇ ਆ।
ਹੂੰ ਹੂੰ ਬਿਲਕੁਲ।
ਹਾਂਜੀ, ਇੱਕ ਹਿਸਟਰੀ ਰੱਖਿਆ ਹੋਇਆ।
ਤੇ ਕਲਾ ਦੇ ਨਾਲ ਰਲਦਾ ਮਿਲਦਾ ਕੋਈ ਨਹੀਂ ਰੱਖਿਆ?
ਨਹੀਂ, ਹਜੇ ਤਾਂ ਨਹੀਂ ਰੱਖਿਆ ਹੈਗਾ, ਮਤਲਬ ਅੱਗੇ ਜਾ ਕੇ ਆਪਾਂ ਕਾਲਜ ਸਟੱਡੀ ਉਸ ਹਿਸਾਬ ਕਰਨੀ ਹੈ ਨਾ, ਫਾਈਨ ਆਰਟ ਕਰੂੰਗਾ, ਉਹਨਾਂ ਦਾ ਅੱਗੇ ਡਿਪਲੋਮਾ ਵਗੈਰਾ ਕਰੂੰਗਾ, ਹੌਲੀ ਹੌਲੀ ਅੱਗੇ ਆ ਕੇ ਪ੍ਰੋਫੈਸ਼ਨਲ, ਮਤਲਬ ਕਾਲਜ 'ਚ ਪ੍ਰੋਫੈਸਰ ਲੱਗਣਾ।
ਤੇ ਜੇ ਆਪਾਂ ਗੱਲ ਕਰ ਲਈਏ ਸਭ ਤੋਂ ਪਹਿਲੇ ਪੋਸਟਰ ਦੀ ਜਾਂ ਪੇਂਟਿੰਗ ਦੀ, ਸਭ ਤੋਂ ਪਹਿਲਾਂ ਕਿਹੜਾ ਬਣਾਇਆ ਸੀ?
ਹਾਂਜੀ। ਸਭ ਤੋਂ ਪਹਿਲਾਂ ਮੈਂ ਐਨੀਮੇਸ਼ਨ ਦਾ ਬਣਾਇਆ ਸੀਗਾ ਇੱਕ ਪੋਸਟਰ, ਉਹ ਮੈਂ ਤੁਹਾਨੂੰ ਦਿਖਾ ਦਿੰਦਾ।
ਦਿਖਾ ਸਕਦੇ ਹੋ ਸਾਨੂੰ ਇੱਕ ਵਾਰੀ?
ਹਾਂਜੀ ਹਾਂਜੀ।
ਉਹ ਐਨੀਮੇਸ਼ਨ ਦਾ ਨਾਮ ਵੀ ਦੱਸੋ ਸਾਨੂੰ ਇੱਕ ਵਾਰੀ ਸ਼ੁਰੂ ਦਿਖਾਉਣ ਤੋਂ ਪਹਿਲਾਂ।
ਇਹ ਐਨੀਮੇਸ਼ਨ ਮਤਲਬ ਮੇਰੀ ਮਤਲਬ ਪੁਰਾਣੀ ਆਰਟ ਬੁੱਕ ਦੇ ਵਿੱਚ ਸੀਗਾ, ਸਕੂਲੋਂ ਮਿਲਦੀ ਸੀਗੀ ਸਾਨੂੰ, ਉਹਦੇ ਵਿੱਚ ਵੈਸੇ ਹੀ ਦੇਖ ਕੇ ਬਣਾਇਆ ਸੀਗਾ।
ਅੱਛਾ ਜੀ। ਇਹਨੂੰ ਮੈਂ ਇਹਦੇ ਚੋਂ ਕੱਢ ਕੇ ਦਿਖਾ ਸਕਦਾ ਇੱਕ ਵਾਰੀ?
ਹਾਂਜੀ
ਮੈਂ ਤੁਹਾਨੂੰ ਕੱਢ ਕੇ ਵਿਖਾਉਣਾ ਇੱਕ ਵਾਰੀ ਵੀ ਕਿੰਨੀ ਮਤਲਬ ਕਲੈਰਿਟੀ ਨਾਲ ਡੈਫੀਨੇਸ਼ਨ ਦਿੱਤੀ ਹੋਈ ਆ ਪ੍ਰੋਪਰ, ਵੀ ਕਾਮਿਕ ਬੁੱਕ ਦਾ ਸੀਨ ਲੱਗ ਰਿਹਾ ਇਹ।
ਹਾਂਜੀ। ਹਾਂਜੀ, ਕੋਮਿਕ ਬੁੱਕ।
ਕਾਮਿਕ ਬੁੱਕ ਦਾ ਸੀਨ ਹੀ ਆ ਇਹ।
ਹਾਂਜੀ।
ਤੇ ਇਹ ਸ਼ੁਰੂਆਤ ਮੀਨਸ ਇਹ ਕਿਹੜੇ, ਯਾਨੀ ਕਿ ਟੂਲ ਨਾਰਮਲ ਪੈਨਸਲ ਸੀ ਜਾਂ ਦੂਜੀ ਪੈਨਸਲ?
ਨੋਰਮਲ ਪੈਨਸਿਲ ਸੀਗੀ, ਨੋਰਮਲ ਪੈਨਸਿਲ।
Normal pencil ਸੀ।
ਹਾਂਜੀ।
ਤੇ ਅੱਜ ਕੱਲ੍ਹ ਜਿਹੜਾ ਯੂਥ ਹੈ ਉਹ ਬਹੁਤ ਬਹਾਨੇ ਲਾਉਂਦਾ ਇਸ ਚੀਜ਼ ਦੇ ਕਰਕੇ ਵੀ ਸਾਡੇ ਕੋਲ ਸਮਾਨ ਨਹੀਂ ਹੈਗਾ, ਸਾਡੇ ਕੋਲ ਟੂਲਸ ਨਹੀਂ ਹੈਗੇ, ਵੀ ਅਸੀਂ ਇਹ ਕੰਮ ਕਿਵੇਂ ਕਰੀਏ। ਆਪਣੇ ਮਾਂ ਪਿਓ ਨੂੰ ਮੀਨਸ ਭੁਲੇਖੇ 'ਚ ਰੱਖਦੇ ਨੇ ਵੀ ਜਦੋਂ ਤੱਕ ਤੁਸੀਂ ਸਾਨੂੰ ਸਮਾਨ ਨਹੀਂ ਲੈ ਕੇ ਦਓਗੇ ਅਸੀਂ ਇਹ ਕੰਮ ਨਹੀਂ ਕਰ ਸਕਦੇ। ਤੁਸੀਂ ਇਹ ਚੀਜ਼ ਨੂੰ ਝੂਠਾ ਪਾ ਰਹੇ ਹੋ। ਤੁਹਾਨੂੰ ਇਸ ਚੀਜ਼ ਬਾਰੇ ਕਿੱਦਾਂ ਦਾ ਲੱਗਦਾ ਫਿਰ?
ਦੇਖੋ, ਸਮਾਨ ਹੈਗਾ ਜ਼ਰੂਰੀ ਹੈ, ਇਹ ਨਹੀਂ ਵੀ ਜ਼ਰੂਰੀ ਨਹੀਂ।
ਹੂੰ
ਬਾਕੀ ਕਲਾ ਹੁੰਦੀ ਆ, ਆਪਦੇ ਹੱਥ ਦੀ ਹੁੰਦੀ ਆ, ਜਿਵੇਂ ਆਪਾਂ ਵਧੀਆ ਕਰ ਸਕਦੇ ਹਾਂ, ਮਤਲਬ ਜਿਸ ਸਮਾਨ ਹੈਗਾ, ਜੋ ਸਮਾਨ ਹੈਗਾ ਉਹਦੇ ਨਾਲ ਆਪਾਂ ਵਧੀਆ ਕਰ ਸਕਦੇ, ਜਿੰਨਾ ਵਧੀਆ ਕਰ ਸਕਦੇ ਉਹਦੇ ਨਾਲ ਆਪਾਂ ਕਲੈਰਿਟੀ ਲੈ ਕੇ ਆ ਸਕਦੇ ਹਾਂ।
ਹੂੰ
ਜੋ ਸਮਾਨ ਹੈਗਾ ਉਹਦੇ ਨਾਲ ਕਲੈਰਿਟੀ ਲਿਆਉਣੀ ਚਾਹੀਦੀ ਆ। ਬਾਕੀ ਗੱਲ ਰਹੀ ਮਤਲਬ ਜ਼ਿਆਦਾ ਸਮਾਨ ਲੈਣ ਦੀ, ਉਹ ਆਪਣੇ ਜਿਨ੍ਹਾਂ ਕੋਲ ਪੈਸੇ ਵੱਧ ਆ ਉਹਨਾਂ ਦੀ ਗੱਲ ਹੁੰਦੀ ਆ। ਆਪਾਂ ਹੁਣ ਜਿੰਨੇ ਕੁ ਲੈ ਸਕਦੇ ਉਨਾ ਕੁ ਤਾਂ ਆਪਾਂ ਕਰ ਸਕਦੇ ਹਾਂ ਨਾ, ਉਨੇ ਕੁ ਨਾਲ ਹੀ ਬਹੁਤ ਆ।
ਤੇ ਲੇਟੈਸਟ ਬਾਏ ਕੀ ਕੀਤਾ ਇਸ ਕਲਾ ਦੇ ਰਿਲੇਟਡ, ਕੁਝ ਬਾਏ ਕੀਤਾ ਹੋਵੇ? ਜਿੱਦਾਂ ਮੈਨੂੰ ਨਵੇਂ ਹੀ ਲੱਗ ਰਹੇ ਨੇ ਪ੍ਰੋਪਰਲੀ, ਹੈ ਨਾ?
ਹਾਂਜੀ।
ਇਹ ਸਾਰੇ ਸਮਾਨ ਸਾਰਾ ਆਉਂਦਾ ਕਿੰਨੇ ਕੁ ਦਾ ਅਪਰੋਕਸੀਮੇਟ ਜੇ ਸ਼ੁਰੂ ਕਰ ਲਈਏ ਵੀ ਕਿੰਨੇ ਤੋਂ ਸਮਾਨ ਸ਼ੁਰੂ ਹੋ ਜਾਂਦਾ, ਕੋਸਟਲੀ ਹੁੰਦਾ ਕਿ ਨੋਰਮਲੀ ਹੁੰਦਾ ਹੈ?
ਦੇਖੋ, ਥੋੜ੍ਹਾ ਮੋਟਾ ਸਮਾਨ ਕੋਸਟਲੀ ਵੀ ਹੁੰਦਾ, ਨੋਰਮਲ ਵੀ ਹੁੰਦਾ ਆ। ਹੁਣ ਜਿਵੇਂ ਸ਼ੀਟਾਂ ਵਗੈਰਾ ਹੋ ਗਈਆਂ, ਇਹ ਥੋੜ੍ਹੀਆਂ ਜਿਹੀਆਂ ਕਈ ਵਾਰੀ ਕੋਸਟਲੀ ਹੋ ਜਾਂਦੀਆਂ। ਬਾਕੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਜਿਹੜੀ ਕੰਪਨੀ ਦਾ ਸਮਾਨ ਯੂਜ਼ ਕਰਨਾ ਉਹ ਵਧੀਆ ਮਿਲ ਜਾਂਦਾ ਵਾ। ਕੋਈ ਕੋਸਟਲੀ ਹੁੰਦਾ, ਕੋਈ ਨੋਰਮਲ ਹੁੰਦਾ ਵਾ। ਵੈਸੇ ਜ਼ਿਆਦਾਤਰ ਤਾਂ ਆਪਾਂ ਕੋਸਟਲੀ ਵੀ ਲੈਂਦਾ, ਨੋਰਮਲ ਵੀ ਲੈਂਦਾ, ਦੋਵੇਂ ਚੀਜ਼ਾਂ ਯੂਜ਼ ਕਰਦਾ।
ਅਤੇ ਆਪਾਂ ਜ਼ਿਆਦਾ ਯੂਜ਼ ਕੀ ਕਰ ਰਹੇ ਹਾਂ? ਪੈਨਸਲ ਕਲਰ ਯੂਜ਼ ਕਰ ਰਹੇ ਹਾਂ, ਵਾਟਰ ਕਲਰ ਯੂਜ਼ ਕਰ ਰਹੇ ਹਾਂ ਜਾਂ ਐਕਰੈਲਿਕ ਯੂਜ਼ ਕਰ ਰਹੇ ਹਾਂ?
ਜ਼ਿਆਦਾਤਰ ਤਾਂ ਮੈਂ ਸ਼ੇਡਿੰਗ ਪੈਨਸਲ ਵਾਲਾ ਕੰਮ ਹੀ ਕਰਦਾ ਵਾਂ, ਚਾਰਕੋਲ ਪੈਨਸਲਸ। ਬਾਕੀ ਜਿਹੜੇ ਵਾਟਰ ਕਲਰ ਦੀ ਗੱਲ ਰਹੀ, ਇਹ ਤਾਂ ਹਜੇ ਮੈਂ ਪ੍ਰੈਕਟਿਸ ਕਰਦਾ। ਵਾਟਰ ਕਲਰ ਹਜੇ ਮੈਂ ਜ਼ਿਆਦਾ ਮਤਲਬ ਇਹ ਸਿੱਖਿਆ ਨਹੀਂ ਜ਼ਿਆਦਾ, ਮਤਲਬ ਮੇਨ ਹੈਗਾ ਮੇਰਾ ਚਾਰਕੋਲ ਪੈਨਸਲ ਦਾ, ਚਾਰਕੋਲ ਆਰਟਿਸਟ ਬਣਨਾ ਮੇਨ।
ਚਾਰਕੋਲ। ਤੇ ਮੈਂ ਤੁਹਾਡੀ ਕਿੱਟ ਵੀ ਦੇਖ ਸਕਦਾ, ਬਹੁਤ ਸੋਹਣੀ ਬਣਵਾਈ ਹੋਈ ਹੈ ਕਿ ਬਣੀ ਬਣਾਈ ਹੈ ਇਹ?
ਬਣੀ ਬਣਾਈ।
ਇਹ ਦਿਖਾਓ ਇੱਕ ਵਾਰੀ ਕੈਮਰੇ ਦੇ ਸਾਹਮਣੇ। ਇਹਦੇ ਅੰਦਰ ਪੈਨਸਲ ਕਿਹੜੀ ਕਿਹੜੀ ਹੈ, ਇੱਕ ਵਾਰੀ ਸਾਨੂੰ ਦੱਸੋਗੇ?
ਇਹਦੇ 'ਚ ਆਪਣੇ HB pencils ਨੇਗੀਆਂ ਸਿੱਧੀਆਂ ਕੱਲੀਆਂ HB pencils.
ਹੂੰ
ਜਿਹੜੀਆਂ ਚਾਰਕੋਲ ਪੈਨਸਲ ਹੁੰਦੀਆਂ ਉਹ ਆਪਾਂ ਨੂੰ ਬਾਏ ਕਰਨੀਆਂ ਪੈਂਦੀਆਂ ਅੱਡ ਦੀਆਂ, ਉਹ ਮਤਲਬ ਹੋਰ ਅਲੱਗ ਲੈਣੀਆਂ ਪੈਂਦੀਆਂ। ਉਹ ਮਤਲਬ ਤਿੰਨ ਸੈੱਟ ਮਿਲ ਜਾਂਦੇ ਆਪਾਂ ਨੂੰ, ਤਿੰਨੇ ਉਹਨਾਂ ਵਿੱਚ ਹਾਰਡ ਹੁੰਦੇ ਆ, ਇੱਕ ਮੀਡੀਅਮ ਹੁੰਦੀ ਆ, ਇੱਕ ਸੋਫਟ ਹੁੰਦੀ ਆ।
ਹੂੰ
ਉਹ ਆਪਾਂ ਨੂੰ ਅਲੱਗ ਬਾਏ ਕਰਨੀ ਪੈਂਦੀ ਹੈ। ਇਹਦੇ ਵਿੱਚ ਆਪਾਂ ਨੂੰ ਸਿੰਪਲ ਗ੍ਰੇਫਾਈਟ ਪੈਨਸਲਸ ਹੁੰਦੀਆਂ ਨੇ ਇਹ।
ਤੇ ਮੈਂ ਦੇਖ ਸਕਦਾ ਤੁਸੀਂ ਕਲਾਕਾਰਾਂ ਦੀਆਂ ਵੀ ਫੋਟੋਆਂ ਬਣਾਈਆਂ ਨੇ, ਪੋਸਟਰ ਬਣਾਏ ਨੇ, ਹੈ ਨਾ? ਅਤੇ ਕੋਈ ਹੈ ਐਸਾ ਬੰਦਾ ਜਿਹਨੂੰ ਹਾਲੇ ਤੱਕ ਗਿਫਟ ਕੀਤੀ ਹੋਵੇ ਜਾਂ ਉਹਨੂੰ ਮਿਲੇ ਹੋਵੋ ਜਾ ਕੇ, ਆਪਣੀ ਆਰਟ ਦੇ ਨਾਲ ਜਾ ਕੇ ਉਹਨੂੰ ਮਿਲੇ ਹੋਵੋ?
ਹਾਂਜੀ ਹਾਂਜੀ, ਇੱਕ ਅਨਮੋਲ ਕਵਾਤਰਾ ਦੀ ਬਣਾਈ ਸੀ, ਉਹਨਾਂ ਨੂੰ ਮਿਲੇ ਸੀਗੇ ਜਾ ਕੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ।
ਹੂੰ।
ਉਹਨਾਂ ਨੇ ਕਿਹਾ ਵੀ ਮਤਲਬ ਬਹੁਤ ਵਧੀਆ ਬਣਾਈ ਹੋਈ ਆ। ਉਹਨਾਂ ਨੇ ਵੈਸੇ ਕੋਲੈਬ ਵੀ ਕੀਤਾ ਸੀਗਾ ਅਸੀਂ।
ਅੱਛਾ ਜੀ।
ਹਾਂਜੀ ਹਾਂਜੀ, ਕੋਲੈਬ ਕੀਤਾ ਸੀਗਾ।
ਹੂੰ।
ਉਹਨਾਂ ਨੇ ਵੀ ਕਿਹਾ ਸੀਗਾ ਬਹੁਤ ਵਧੀਆ ਬਣਾਈ ਆ। ਮੈਂ ਵੈਸੇ ਪਹਿਲਾਂ ਉੱਦਾਂ ਹੀ ਪਾਈ ਸੀਗੀ, ਉਹਨਾਂ ਨੇ ਅੱਗੋਂ ਮੈਸੇਜ ਕੀਤਾ ਸੀਗਾ ਵੀ ਕੋਲੈਬ ਕਰਕੇ ਪਾਓ, ਉਦੋਂ ਕੋਲੈਬ ਕੀਤੀ ਸੀ ਫਸਟ ਟਾਈਮ।
ਅਤੇ ਉਸ ਟਾਈਮ ਮੈਂ ਕਿ ਕੀ ਫੀਲਿੰਗ ਸੀ ਮਨ ਦੇ ਅੰਦਰ ਵੀ ਇੱਕ ਸਿਰਫ ਟਰਾਈ ਕਰਦੇ ਕਰਦੇ ਵੀ ਆਪਾਂ ਅਨਮੋਲ ਕਵਾਤਰਾ ਤੱਕ, ਕੋਲੈਬੋਰੇਸ਼ਨ ਤੱਕ ਪਹੁੰਚ ਗਏ, ਉਦੋਂ ਕਿੱਦਾਂ ਦੀ ਫੀਲਿੰਗ ਆਈ ਸੀ?
ਉਸ ਟਾਈਮ ਮੈਂ ਸੋਚਿਆ ਨਹੀਂ ਸੀਗਾ ਵੀ ਮੈਨੂੰ ਮੈਸੇਜ ਆਊਗਾ ਉਹਨਾਂ ਦਾ ਵੀ ਉਹ ਐਵੇਂ ਕਹਿਣਗੇ।
ਹੂੰ।
ਉਸ ਟਾਈਮ ਜਦੋਂ ਉਹਨਾਂ ਨੇ ਮੈਸੇਜ ਕੀਤਾ ਉਦੋਂ ਬਹੁਤ ਖੁਸ਼ੀ ਹੋਈ ਸੀਗੀ ਮੈਨੂੰ ਵੀ ਆਓ ਵੀ ਕੋਈ ਵਧੀਆ ਕੋਈ ਹੈਗਾ ਜਿਹੜਾ ਆਪਣੇ ਆਰਟ ਨੂੰ ਐਪਰੀਸ਼ੀਏਟ ਕਰਨ ਦੀ ਅੱਗੇ ਆ ਰਿਹਾ। ਹਾਂਜੀ।
ਅਤੇ ਕੋਈ ਨੈਕਸਟ ਬੰਦਾ ਜਿਹਨੂੰ ਤੁਸੀਂ ਮਿਲਣਾ ਚਾਹੋ ਵੀ ਹੁਣ ਮੈਂ ਇਹਨੂੰ ਮਿਲਣਾ ਚਾਹੁੰਦਾ ਆਪਣੀ ਆਰਟ ਦੇ ਜ਼ਰੀਏ, ਇਹ ਨਹੀਂ ਵੀ ਆਪਾਂ ਕਿਸੇ ਹੋਰ ਜ਼ਰੀਏ, ਵੀ ਆਪਣੀ ਆਰਟ ਦੇ ਜ਼ਰੀਏ ਵੀ ਮੈਂ ਉਹਦੀ ਫੋਟੋ ਬਣਾਵਾਂ, ਪੋਸਟਰ ਬਣਾਵਾਂ ਅਤੇ ਉਹਨੂੰ ਮਿਲ ਕੇ ਆਵਾਂ ਜਾ ਕੇ।
ਇਸ ਟਾਈਮ ਮੇਰਾ ਸੁਪਨਾ ਤਾਂ ਹੈਗਾ ਦਿਲਜੀਤ ਦੋਸਾਂਝ ਨੂੰ ਮਿਲਣ ਦਾ, ਉਹ ਪੂਰਾ ਹੋ ਜਾਵੇ ਤਾਂ ਵਧੀਆ ਹੀ ਹੈ।
ਹੂੰ। ਤੇ ਤੁਸੀਂ ਚੈਨਲ ਦੇ ਰਾਹੀਂ ਇੱਕ ਅਪੀਲ ਵੀ ਕਰ ਸਕਦੇ ਹੋ ਵੀ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਕਹਿ ਦਿਓ ਇੱਕ ਵਾਰੀ ਕਿ ਮੈਂ ਦਿਲਜੀਤ ਦੋਸਾਂਝ ਨੂੰ ਮਿਲਣਾ ਚਾਹੁੰਦਾ।
ਹਾਂਜੀ, ਅੱਜ ਮੈਂ ਮਿਲਣਾ ਚਾਹੁੰਦਾ ਦਿਲਜੀਤ ਦੋਸਾਂਝ ਨੂੰ। ਉਹਨਾਂ ਦੀ ਪਿੱਕ ਵੀ ਬਣਾਈ ਸੀਗੀ, ਇੱਕ ਅੱਧੀ ਹੋਰ ਬਣਾਊਂਗਾ ਹੁਣ, ਮਤਲਬ ਵਧੀਆ ਜੀ ਕਰਕੇ। ਸੁਪਨਾ ਹੀ ਹੈ ਇੱਕ ਤਰ੍ਹਾਂ ਦਾ। ਹਾਂਜੀ।
ਅਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜਿਹੜੇ ਕਿ ਤੁਹਾਡੇ ਤੋਂ ਜਿਹੜੇ ਛੋਟੇ ਵੀ ਆ ਰਹੇ ਹਨ ਨਵੇਂ ਨਵੇਂ ਜਿੱਦਾਂ ਹੈ ਨਾ, ਅਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਡਟੇ ਰਹਿਣ ਆਪਣੇ ਕੰਮ ਦੇ ਵਿੱਚ, ਕਰਦੇ ਰਹਿਣ, ਹੈ ਨਾ, ਲੱਗੇ ਰਹਿਣ, ਆਪਣੀ ਮਿਹਨਤ ਕਰਨ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ, ਆਪਾਂ ਛੋਟੇ ਨੌਜਵਾਨਾਂ ਨੂੰ ਪਹਿਲੀ ਤਾਂ ਇੱਕ ਆਪਾਂ ਇਹ ਗੱਲ ਦਿੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਸਭ ਤੋਂ ਮੇਨ ਗੱਲ।
ਹੂੰ।
ਜੇ ਨਸ਼ਿਆਂ ਤੋਂ ਦੂਰ ਰਵਾਂਗੇ ਫਿਰ ਆਪਾਂ ਆਪਣੇ ਕੰਮ 'ਚ ਨੂੰ ਨਾ ਜਿਹੜਾ ਟੈਲੈਂਟ ਉਹਨੂੰ ਬਾਹਰ ਲਿਆਓ, ਜਿਹੜਾ ਟੈਲੈਂਟ ਹੈਗਾ ਉਹਨੂੰ ਲਿਆਉਣਾ ਚਾਹੀਦਾ। ਬਾਕੀ ਜਿਹੜਾ ਆਪਣੇ ਉੱਦਾਂ ਪੜ੍ਹਾਈ ਪੜੂਈ ਵਾਲਾ ਕੰਮ, ਉਹ ਪੜ੍ਹਾਈ ਵਾਲਾ ਸਾਈਡ ਆ, ਮਤਲਬ ਟੈਲੈਂਟ ਇੱਕ ਅੱਡ ਚੀਜ਼ ਆ। ਹੁਣ ਮੈਂ ਪੜ੍ਹਾਈ ਕਰਦਾ, ਹਾਂਜੀ, ਸਕਿੱਲ ਕਹਿ ਸਕਦੇ ਹਾਂ।
ਸਕਿੱਲ ਜਿਹਨੂੰ ਆਪਾਂ ਸਕਿੱਲ ਕਹਿ ਸਕਦੇ ਹਾਂ।
ਹੁਣ ਮੈਂ ਪੜ੍ਹਾਈ ਅੱਡ ਜਗ੍ਹਾ 'ਤੇ ਕਰਦਾ, ਟੈਲੈਂਟ ਮੇਰਾ ਅੱਡ ਜਗ੍ਹਾ 'ਤੇ ਆ। ਇਹ ਚੀਜ਼ ਆਉਂਦੀ ਆ। ਹਾਂਜੀ।
ਤੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈਗਾ?
ਫੈਮਿਲੀ 'ਚ ਆ ਮੇਰੇ ਮੰਮੀ ਪਾਪਾ, ਬਾਕੀ ਇੱਕ ਛੋਟੀ ਭੈਣ ਆ, ਬਾਕੀ ਮੇਰੇ ਤਾਇਆ ਤਾਈ ਨਾਲ ਆ, ਉਹਨਾਂ ਦੇ ਛੋਟੇ।
ਹੂੰ।
ਹਾਂਜੀ।
ਯਾਨੀ ਕਿ ਸਾਰੇ ਸਪੋਰਟ ਕਰ ਰਹੇ ਆ।
ਹਾਂਜੀ, ਸਾਰੇ ਸਪੋਰਟ ਕਰ ਰਹੇ ਆ।
ਤੇ ਜੇ ਆਪਾਂ ਗੱਲ ਕਰ ਲਈਏ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਨਵੇਂ ਬੱਚੇ ਜੰਮਦੇ ਜਵਾਕ ਵੀ ਆ ਰਹੇ ਨੇ, ਫੋਨ 'ਤੇ ਬਹੁਤ ਅਡਿਕਟਡ ਨੇ, ਹੈ ਨਾ? ਆਪਣਾ ਉਹਨਾਂ ਨੇ ਟੈਲੈਂਟ ਤਾਂ ਕੀ ਪਛਾਣਨਾ, ਫੋਨ ਦੇ ਵਿੱਚ ਲੱਗੇ ਹੋਏ ਨੇ, ਸਕਰੋਲ ਕਰ ਰਹੇ ਨੇ ਫੋਨ, ਜਸਟ ਸਕਰੋਲ ਕਰ ਰਹੇ ਨੇ। ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਵਾਸਤੇ ਆਪਾਂ ਇੱਕੋ ਗੱਲ ਕਹਿੰਦੇ ਹਾਂ, ਸਕਰੋਲ ਕਰਨਾ ਕਰੋ, ਮਤਲਬ ਕੋਈ ਲਿਮਿਟ ਦੇ ਹਿਸਾਬ ਨਾਲ ਕਰੋ। ਮਤਲਬ ਬਾਕੀ ਆਪਣਾ ਟੈਲੈਂਟ ਆ ਜਿਹੜਾ ਉਹ ਆਪਦਾ ਅੱਡ ਜਗ੍ਹਾ 'ਤੇ, ਟੈਲੈਂਟ ਦੇ ਨਾਲ ਜੇ ਕਰਨਾ ਸਕਰੋਲ ਕਰੋ, ਜਿੰਨਾ ਮਰਜ਼ੀ ਕਰੋ, ਆਪਾਂ ਕਹਿ ਨਹੀਂ ਸਕਦੇ, ਰੋਕ ਨਹੀਂ ਸਕਦੇ ਕਿਸੇ ਨੂੰ। ਬਸ ਆਪਾਂ ਇੱਕੋ ਹੀ ਗੱਲ ਕਹਿ ਸਕਦਾ ਵੀ ਜਿੰਨਾ ਘੱਟ ਕਰ ਸਕਦੇ ਉਨਾ ਇਹਨੂੰ ਘੱਟ ਕਰੋ। ਬਾਕੀ ਟੈਲੈਂਟ ਦੀ ਗੱਲ ਆ, ਟੈਲੈਂਟ ਵੀ ਲਿਆਉਣਾ ਚਾਹੀਦਾ ਅੱਗੇ। ਮੇਨ ਚੀਜ਼ ਆਪਣੇ ਟੈਲੈਂਟ ਦੀ ਆ, ਫੋਨ ਸਕਰੋਲ ਕਰਨ ਨਾਲ ਕੁਛ ਨਹੀਂ ਹੁੰਦਾ ਹੈਗਾ।
ਤੇ ਗੱਲ ਜੇ ਸੋਸ਼ਲ ਮੀਡੀਆ ਦੀ ਚੱਲੀ ਹੈਗੀ ਆ ਤੇ ਆਪਣੀ ਇੱਕ ਵਾਰੀ ਸੋਸ਼ਲ ਆਈਡੀ ਦਾ ਮੈਂਸ਼ਨ ਕਰ ਦਿਓ, ਵੀ ਦੱਸ ਦਿਓ ਕੀ ਆਈਡੀ ਤੁਹਾਡੀ, ਜੇ ਕਿਸੇ ਨੇ ਤੁਹਾਡੀ ਆਰਟ ਦੇਖਣੀ ਹੋਵੇ, ਹੈ ਨਾ, ਤੁਹਾਡੇ ਤੱਕ ਸੰਪਰਕ ਕਰਨਾ ਹੋਵੇ, ਕਿੱਦਾਂ ਕਰ ਸਕਦਾ?
ਸੋਸ਼ਲ ਆਈਡੀ, ਸੋਸ਼ਲ ਮੀਡੀਆ 'ਤੇ ਹਜੇ ਤਾਂ ਮੇਨ ਮੈਂ ਇੰਸਟਾਗ੍ਰਾਮ ਹੀ ਚਲਾਉਂਦਾ, ਹੋਰ ਮੇਰਾ ਕੁਛ ਨਹੀਂ ਹੈਗਾ। ਇੰਸਟਾਗ੍ਰਾਮ ਦੀ ਆਈਡੀ ਹੈਗੀ ਆ ਮੇਰੀ ਅਰਸ਼ 814।
ਅਰਸ਼ਾਦ 14।
ਹਾਂਜੀ, 14।
ਕਿੱਦਾਂ ਦਾ ਲੱਗਿਆ ਤੁਹਾਨੂੰ ਗੱਲਬਾਤ ਕਰਕੇ ਤੇ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਵੀ ਮੇਨ ਮੈਸੇਜ, ਢੁਕਵਾਂ ਮੈਸੇਜ ਵੀ ਅੱਜ ਕੀ ਨੌਜਵਾਨ ਪੀੜ੍ਹੀ ਨੂੰ ਹੋ ਗਏ, ਜਿਹੜੇ ਵੱਡੇ ਵੀ ਨੇ ਉਹਨਾਂ ਵਾਸਤੇ ਵੀ, ਕਿਉਂਕਿ ਤੁਸੀਂ ਇੱਕ ਆਉਣ ਵਾਲੀ ਜਨਰੇਸ਼ਨ ਵਾਸਤੇ ਤੇ ਜਿਹੜੇ ਵੱਡੇ ਵੀ ਨੇ ਉਹਨਾਂ ਵਾਸਤੇ ਇੱਕ ਮਿਸਾਲ ਬਣ ਰਹੇ ਹੋ ਵੀ ਛੋਟੀ ਉਮਰ ਜਾਂ ਵੱਡੀ ਉਮਰ ਨਾਲ ਕੋਈ ਮਾਇਨਾ ਨਹੀਂ ਹੁੰਦਾ, ਵੀ ਜਿਹਨੇ ਕੰਮ ਕਰਨਾ ਉਹਨੇ ਕਰਨਾ ਹੀ ਹੈ। ਟੈਲੈਂਟ ਕੁਛ ਨਹੀਂ ਪਤਾ ਹੁੰਦਾ ਕਿਹਦੇ ਕੋਲ ਲੁਕਿਆ ਹੋਇਆ। ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਤਾਂ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਟੈਲੈਂਟ ਹੈਗਾ ਉਹਨੂੰ ਲਿਆਓ। ਹੁਣ ਜੇ ਜਿਹੜੀ ਛੋਟੀ ਪੀੜ੍ਹੀ ਆ, ਉਹ ਮੈਂ ਦੇਖਦਾ, ਕਾਫੀ ਦੇਖਦਾ ਇੰਸਟਾਗ੍ਰਾਮ 'ਤੇ ਚਲਾਉਂਦਾ ਮੈਂ, ਉਹ 'ਤੇ ਜਿਹੜੇ ਛੋਟੇ ਆਰਟਿਸਟ ਆ ਉਹਨਾਂ ਨੂੰ ਕੋਈ ਸਪੋਰਟ ਨਹੀਂ ਕਰਦਾ ਹੈਗਾ। ਜਿਹੜੇ ਮੇਨ ਆ ਉਹ ਵੱਡੇ ਆ। ਜਿਹੜੇ ਮਤਲਬ ਛੋਟੇ ਆ ਉਹਨਾਂ ਨੂੰ ਐਪਰੀਸ਼ੀਏਟ ਕਰਨ ਨੂੰ ਬਹੁਤ ਘੱਟ ਲੋਕ ਨੇ। ਇਸ ਕਰਕੇ ਮੈਂ ਲੋਕਾਂ ਨੂੰ ਇਹੀ ਕਹਿੰਦਾ ਵੀ ਜਿੰਨਾ ਐਪਰੀਸ਼ੀਏਟ ਕਰ ਸਕਦੇ ਹੋ ਕਰੋ। ਕਾਫੀ ਮਤਲਬ ਮੈਂ ਜ਼ਰੂਰੀ ਨਹੀਂ ਕਹਿੰਦਾ ਵੀ ਆਰਟਿਸਟ ਹੀ ਹੁੰਦੇ ਆ, ਕਾਫੀ ਹੋਰ ਵੀ ਹੁੰਦੇ ਆ, ਆਪਦਾ ਜਿਹੜਾ ਕੰਮ ਸ਼ੋਅ ਕਰਦੇ ਆ ਵੀ ਹਾਂ ਅਸੀਂ ਇਹ ਚੀਜ਼ ਕਰਦੇ ਹਾਂ, ਉਹਨਾਂ ਨੂੰ ਐਪਰੀਸ਼ੀਏਟ ਕਰੋ ਜਿੰਨਾ ਕਰ ਸਕਦੇ ਹੋ।
ਆਪਾਂ ਗੱਲਬਾਤ ਕੀਤੀ ਹੈ ਛੋਟੇ ਆਰਟਿਸਟ ਨਾਲ, ਟੀਨ ਆਰਟਿਸਟ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਵੀ ਮੈਂ ਮੀਨਸ ਕਹਿ ਸਕਦਾ ਵੀ ਇਹਨਾਂ ਦੀ ਕਲਾ ਦੇਖ ਕੇ ਬਹੁਤ ਵਧੀਆ ਲੱਗਿਆ ਹੋਊਗਾ। ਤੇ ਇੱਦਾਂ ਦੀਆਂ ਅਨਟੋਲਡ ਹੋਰ ਸਟੋਰੀ ਦੇਖਣ ਵਾਸਤੇ, ਇਹੋ ਜਿਹੇ ਹੋਰ ਕਲਾਕਾਰ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. ਮੈਂ ਅੰਬਰਵੀਰ, ਕੈਮਰਾਮੈਨ ਵਿਪਨ ਬਸੀ ਦੇ ਨਾਲ। Thank you.